PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ PSTET regarding new update ਲੈ ਕੇ ਹਾਜ਼ਰ ਹੋਏ ਹਾਂ। ਉਹ ਅਪਡੇਟ ਕੀ ਹੈ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਚੈਨਲ ਦੇ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐੱਸ ਟੈੱਟ ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਨੋਟੀਫਿਕੇਸ਼ਨ ਨੂੰ ਔਨ ਕਰ ਲਓ। ਔਰ ਅੱਜ ਦੀ ਵੀਡੀਓ ਤੁਹਾਡੇ ਲਈ ਪੀ ਐੱਸ ਟੈੱਟ ਦੇ ਨੋਟੀਫਿਕੇਸ਼ਨ ਰਿਲੇਟਡ, ਅੱਜ ਸਾਡੀ ਜਿਹੜੀ ਹੈ ਮਾਨਯੋਗ superintendent S C R T department, ਜਿਨ੍ਹਾਂ ਨੇ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ, ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਬਣ ਰਹੀ ਹੈ। ਠੀਕ ਹੈ, ਉਹਨਾਂ ਨੂੰ ਉਹਨਾਂ ਨੇ ਆਪਾਂ ਨੂੰ ਕੀ ਅਪਡੇਟ ਦਿੱਤੀ? ਤਾਂ ਜਿਹੜੇ ਇੰਸਟੀਚਿਊਟ, ਕੁਛ YouTube channels ਇਹ ਕਹਿ ਰਿਹਾ ਕਿ ਪੰਜ ਦਸੰਬਰ ਨੂੰ ਨੋਟੀਫਿਕੇਸ਼ਨ ਆ ਰਿਹਾ, ਜਦੋਂ ਉਹਨਾਂ ਨੂੰ ਕਾਲ ਕੀਤੀ ਗਈ ਤਾਂ ਕਾਲ ਨੂੰ ਰਿਸੀਵ ਨਹੀਂ ਹੋਇਆ, ਸੇਵ ਨਹੀਂ ਕੀਤੀ। ਕਿਉਂ? ਕਿਉਂਕਿ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਦੱਸ ਦਿਆਂ ਕਿ ਗੁੰਮਰਾਹ ਕੀਤਾ ਜਾ ਰਿਹਾ ਕੁਛ ਫੇਕ YouTube channels ਵੱਲੋਂ ਸਿਰਫ ਵਿਊ ਨੂੰ ਲੈ ਕੇ। ਕੁਛ ਬੱਚੇ ਸਾਨੂੰ ਮੈਸੇਜ ਕਾਲ ਕਰ ਲੈਂਦੇ ਆ ਕਿ ਇਸ ਤਰ੍ਹਾਂ ਦੀ ਅਪਡੇਟ ਆ ਰਹੀ ਹੈ, ਕਿ ਇਹ ਸੱਚ ਹੈ? ਤਾਂ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ, ਤੁਸੀਂ ਸਾਰੇ ਬਹੁਤ ਸਿਆਣੇ ਹੋ, ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਪਹਿਲਾਂ ਵੀ ਚੱਲਦੀਆਂ ਸੀ, ਅੱਜ ਵੀ ਚੱਲ ਰਹੀਆਂ। ਠੀਕ ਹੈ, ਤਾਂ ਕਈ ਵਾਰ ਹੁੰਦਾ ਕਿ ਆਪਾਂ ਚੁੱਪ ਕਰ ਜਾਂਦੇ ਹਾਂ ਕਿ ਚੱਲ ਯਾਰ ਕੋਈ ਗੱਲ ਨਹੀਂ, ਆਪਣਾ ਕੀ ਲੈਂਦੇ ਆ, ਹਨਾ? ਪਰ ਇਸ ਇਸ ਦੇ ਵਿੱਚ ਆਪਣਾ ਨੁਕਸਾਨ ਹੋ ਰਿਹਾ। ਨੁਕਸਾਨ ਕਿਵੇਂ ਹੋ ਰਿਹਾ? ਜਦੋਂ ਆਪਾਂ ਕਿਸ ਚੀਜ਼ ਦੇ ਉੱਪਰ, ਅਫਵਾਹ ਦੇ ਉੱਪਰ ਯਕੀਨ ਕਰ ਲਿਆ, ਹਨਾ, ਯਕੀਨ ਤੋਂ ਇਹ ਹੋ ਜਾਂਦਾ ਕਿ ਆਪਾਂ ਨੂੰ ਉਹ ਚੀਜ਼, ਅਗਲੇ ਨੂੰ ਲੱਗਦਾ ਕਿ ਸ਼ਾਇਦ ਅਸੀਂ ਜਿਵੇਂ ਮਰਜ਼ੀ ਬੋਲ ਦਈਏ, ਜਿਵੇਂ ਮਰਜ਼ੀ ਕਹਿ ਦਈਏ, ਪਰ ਜਿਹੜੀ ਚੀਜ਼ ਸੱਚ ਹੈ ਨਾ, ਉਹ ਸੱਚ ਕਦੇ ਛੁਪਦਾ ਨਹੀਂ ਹੁੰਦਾ। ਤਾਂ ਅੱਜ ਜਿਹੜੀ ਗੱਲਬਾਤ ਹੈ, ਅੱਜ ਸਭ ਤੋਂ ਪਹਿਲਾਂ ਕਾਲ ਕੀਤੀ ਗਈ, ਕਾਲ ਦੇ ਬਾਰੇ ਪੀ ਐੱਸ ਟੈੱਟ ਦੇ ਨੋਟੀਫਿਕੇਸ਼ਨ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ ਕੀ ਰਿਪਲਾਈ ਕੀਤਾ ਕਿ ਪੀ ਐੱਸ ਟੈੱਟ ਦਾ ਪੇਪਰ ਹਜੇ ਤੱਕ ਕੋਈ ਚਾਂਸ ਨਹੀਂ ਹੈਗੇ ਕਿ ਪੇਪਰ ਦਸੰਬਰ ਦੇ ਵਿੱਚ ਨੋਟੀਫਿਕੇਸ਼ਨ ਆਉਣ ਦੇ, ਹਨਾ। ਹਜੇ ਉਹ ਕਹਿ ਰਹੇ ਕਿ ਕੋਈ ਚਾਂਸ ਨਹੀਂ ਹੈਗੇ ਕਿ ਨੋਟੀਫਿਕੇਸ਼ਨ ਦਸੰਬਰ ਦੇ ਵਿੱਚ ਆਵੇ। ਜੇ ਮਤਲਬ ਦਸੰਬਰ ਦੇ ਵਿੱਚ ਨੋਟੀਫਿਕੇਸ਼ਨ ਨਹੀਂ ਆ ਰਿਹਾ, ਤਾਂ that's means ਕਿ ਪੇਪਰ ਤੁਹਾਡਾ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਸੰਬਰ ਦੇ ਵਿੱਚ ਨਹੀਂ ਹੋ ਰਿਹਾ ਔਰ ਜਨਵਰੀ ਫਰਵਰੀ ਵਿੱਚ ਵੀ ਨਹੀਂ ਹੋ ਰਿਹਾ। ਠੀਕ ਹੈ, ਉਹ ਕਹਿੰਦੇ ਕਿ ਹਜੇ ਤੱਕ ਕੋਈ ਡਿਪਾਰਟਮੈਂਟ ਦਾ ਇਸ ਵੱਲੇ ਧਿਆਨ ਨਹੀਂ ਹੈਗਾ ਕਿ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਪੇਪਰ, ਕਿਉਂਕਿ ਉਹ ਕਹਿ ਰਿਹਾ ਕਿ ਪੀ ਐੱਸ ਟੈੱਟ ਦਾ ਚੌਵੀ ਦਾ ਪੇਪਰ ਅਸੀਂ ਲੈ ਲਿਆ, ਹੈ ਨਾ। ਤਾਂ ਮੈਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਤੁਸੀਂ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦਾ ਪੇਪਰ ਲਿਆ, ਐਨ ਸੀ ਆਰ ਟੀ ਦਾ ਰੂਲ ਇਹ ਕਹਿੰਦਾ ਕਿ ਪੇਪਰ ਹਰ ਸਾਲ ਦੇ ਵਿੱਚ ਲਿਆ ਜਾਵੇ। ਔਰ ਪਿੱਛੇ ਕਾਨੂੰਨ ਵੀ ਬਣਿਆ, ਜਦੋਂ ਸਾਨੂੰ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੈਲੰਡਰ ਬਣਾ ਰਹੇ ਹਾਂ, ਜਿਸ ਦੇ ਵਿੱਚ ਪੋਸਟਾਂ ਔਰ ਪੀ ਐੱਸ ਟੈੱਟ ਦਾ ਪੇਪਰ ਜਿਹੜਾ ਹੈ ਉਹ ਸਾਰਾ ਕੁਛ ਜਿਹੜਾ ਹੈ ਦੱਸਿਆ ਹੋਏਗਾ, ਪਰ ਹਜੇ ਤੱਕ ਉਹਨਾਂ ਨੇ ਇਸ ਚੀਜ਼ ਦੇ ਉੱਪਰ ਕੋਈ ਕੰਮ ਨਹੀਂ ਕੀਤਾ, ਠੀਕ ਹੈ। ਸਿਰਫ ਇੱਕ ਝੂਠੇ ਵਾਅਦੇ ਸੀ, ਝੂਠੀਆਂ ਅਫਵਾਹਾਂ ਸੀ, ਠੀਕ ਹੈ। ਅੱਜ ਦੀ ਵੀਡੀਓ ਕਿਉਂ ਬਣ ਰਹੀ ਹੈ, ਹੈ ਨਾ? ਇੱਕ ਤਾਂ ਤੁਹਾਨੂੰ ਇਹ ਚੀਜ਼ ਨਿਊਜ਼ ਦੇਣੀ ਸੀ ਕਿ ਜਿਹੜੀ Meeting ਦੇ ਵਿੱਚ ਗੱਲਬਾਤ ਹੋਈ ਹੈ। ਦੂਜੀ ਗੱਲ, ਜਿਹੜੀ ਯੂਨੀਅਨ ਵੱਲੋਂ ਇੱਕ Meeting ਰੱਖੀ ਗਈ ਹੈ, Meeting ਕਿਹੜੀ ਰੱਖੀ ਗਈ ਹੈ? Meeting ਰੱਖੀ ਗਈ ਹੈ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ ਪੇਪਰ ਰਿਲੇਟਡ, ਠੀਕ ਹੈ। Meeting ਦਾ ਏਜੰਡਾ ਕੀ ਹੈ? ਇਸ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਿ ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਸਾਰੇ ਜਣੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ, ਠੀਕ ਹੈ। ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਸ਼ੇਅਰ ਕਰਿਓ, ਕਿਉਂਕਿ ਇਹ ਆਵਾਜ਼ ਹੈ, ਇਹ ਤੁਸੀਂ ਬੁਲੰਦ ਕਰ ਸਕਦੇ ਹੋ ਯੂਨੀਅਨ ਦੀ ਆਵਾਜ਼, ਤਾਂ ਹੀ ਸਰਕਾਰ ਨੂੰ ਜਾਗ ਆਊਗੀ। ਜਿਹੜੀ ਸੁੱਤੀ ਪਈ ਸਰਕਾਰ ਜਿਹੜੀ ਸੁੱਤੀ ਪਈ ਹੈ, ਤਾਂ ਉਹ ਤਾਂ ਹੀ ਕਰਕੇ ਜਿਹੜਾ ਹੈ ਆਪਾਂ ਨੂੰ ਅੱਗੇ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਆਪਾਂ ਲੈ ਸਕਾਂਗੇ। ਸਭ ਤੋਂ ਪਹਿਲਾਂ ਤੁਸੀਂ ਇਸ ਚੀਜ਼ ਨੂੰ ਰੀਡ ਕਰੋ। ਸਮੂਹ ਈ ਟੀ ਟੀ ਤੇ ਬੀਐਡ ਕਰ ਰਹੇ ਵਿਦਿਆਰਥੀ ਤੇ ਪਾਸ ਕਰ ਚੁੱਕੇ ਵਿਦਿਆਰਥੀ ਨੂੰ ਦੱਸਿਆ ਜਾਂਦਾ ਹੈ ਕਿ ਆਉਣ ਵਾਲੀ ਸਤਾਈ ਅਕਤੂਬਰ ਦਿਨ ਸੋਮਵਾਰ ਨੂੰ ਪ੍ਰਤਾਪ ਬਾਗ ਬਾਗ ਫਾਜ਼ਿਲਕਾ ਵਿੱਚ ਗਿਆਰਾਂ ਵਜੇ ਵਿਖੇ Meeting ਰੱਖੀ ਗਈ ਹੈ, ਠੀਕ ਹੈ। ਸਮੂਹ ਕਾਡਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ Meeting ਦੇ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਠੀਕ ਹੈ। Meeting ਰੱਖਣ ਦਾ ਮਕਸਦ ਕੀ ਹੈ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਤਿੰਨ ਅਕਤੂਬਰ ਦੀ Meeting ਦਿੱਤੀ ਜਾਂਦੀ ਹੈ। Meeting ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਵੱਲੋਂ ਨਹੀਂ ਕੀਤੀ ਜਾਂਦੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੂੰ ਚੌਵੀ ਅਕਤੂਬਰ ਦੀ Meeting ਦਿੱਤੀ ਜਾਂਦੀ ਹੈ, ਜਦੋਂ ਆਪਾਂ ਯੂਨੀਅਨ ਵੱਲੋਂ ਜਿਹੜਾ ਹੈ ਸੰਗਰੂਰ ਦੇ ਵਿੱਚ ਪ੍ਰੋਟੈਸਟ ਲਗਾਇਆ ਜਾਂਦਾ ਹੈ, ਪਰ ਉਸ ਦੇ ਵਿੱਚ ਵੀ ਜਿਹੜਾ ਹੈ Meeting ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ। ਅੱਜ ਤੇਈ ਤਰੀਕ ਨੂੰ ਇਹ ਵੀਡੀਓ ਬਣ ਰਹੀ ਹੈ, ਚੌਵੀ ਵਾਲੀ Meeting ਜਿਹੜੀ ਹੈ ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਕੱਲ੍ਹ Meeting ਨਹੀਂ ਹੋ ਰਹੀ, ਠੀਕ ਹੈ। ਹੁਣ ਸਾਰੇ ਤੁਸੀਂ ਮੈਸੇਜ ਕਰਕੇ ਇਹ ਨਾ ਪੁੱਛਿਓ ਕਿ Meeting ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਠੀਕ ਹੈ। ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤਾਂ ਹੀ ਤੁਹਾਨੂੰ ਚੀਜ਼ ਸਮਝ ਆਊਗੀ। ਤੁਸੀਂ ਸਕਿਪ ਕਰ ਦਿੰਦੇ ਹੋ, ਫਾਸਟ ਫਾਸਟ ਸੁਣਦੇ ਹੋ, ਤੁਹਾਨੂੰ ਸਮਝ ਨਹੀਂ ਆਉਂਦੀ। ਹੁਣ ਅਗਲੀ Meeting ਜਿਹੜੀ ਹੋਣ ਜਾ ਰਹੀ ਹੈ, PostPone ਕਰਕੇ ਅਗਲੀ Meeting ਜਿਹੜੀ ਹੈ ਉਹ Meeting ਹੋਣ ਜਾ ਰਹੀ ਹੈ ਇਕੱਤੀ ਅਕਤੂਬਰ ਨੂੰ, ਠੀਕ ਹੈ। ਹੁਣ ਇਕੱਤੀ ਅਕਤੂਬਰ ਨੂੰ ਉਹਨਾਂ ਨੇ ਪੀ ਐੱਸ ਟੈੱਟ ਯੂਨੀਅਨ ਨੂੰ ਬੁਲਾਇਆ, ਠੀਕ ਹੈ। ਡਿਪਾਰਟਮੈਂਟ ਦੇ ਨਾਲ ਇਹ Meeting ਹੋ ਰਹੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਜਿੰਨਾ ਵੀ ਯੂਨੀਅਨ ਦਾ ਸਹਿਯੋਗ ਕਰ ਸਕਦੇ ਹੋ, ਦੋ ਸੌ ਤਿੰਨ ਸੌ ਰੁਪਇਆ ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ, ਸਾਰਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਪਹਿਲਾਂ ਫੰਡ ਕਰੋ ਇਹ ਦਿੱਤੇ ਹੋਏ ਨੰਬਰ ਦੇ ਉੱਪਰ, ਠੀਕ ਹੈ। ਬੈਂਕਿੰਗ ਨੇਮ ਰਾਹੁਲ ਕੁਮਾਰ ਆਊਗਾ, ਠੀਕ ਹੈ। ਤੁਸੀਂ ਇਸ ਨੰਬਰ ਦੇ ਉੱਪਰ ਜਿੰਨਾ ਵੀ ਤੁਸੀਂ ਸਹਿਯੋਗ ਕਰ ਸਕਦੇ ਕਰੋ। ਗੂਗਲ ਪੇ, ਪੇਟੀਐਮ ਦੇ ਰੂਪ ਦੇ ਵਿੱਚ ਤੁਸੀਂ ਸਹਿਯੋਗ ਕਰ ਸਕਦੇ ਹੋ। ਇਸ ਵੀਡੀਓ ਨੂੰ ਇਗਨੋਰ ਨਾ ਕਰਿਓ, ਠੀਕ ਹੈ। ਜਿੰਨੇ ਵੀ ਤੁਸੀਂ ਇਸ ਇਸ ਵੀਡੀਓ ਨੂੰ ਸੁਣੋਗੇ, ਸਾਰੇ ਜਣੇ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਜ਼ਰੂਰ ਕਰਿਓ, ਠੀਕ ਹੈ। ਕਿਉਂਕਿ ਹੁਣ ਆਪਾਂ ਦੋ ਚੀਜ਼ਾਂ ਨੇ, ਇੱਕ ਤਾਂ ਆਪਾਂ ਸਤਾਈ ਅਕਤੂਬਰ ਨੂੰ Meeting ਦੇ ਵਿੱਚ ਜਿਹੜਾ ਹੈ।
ਜੋ ਵੀ ਪੰਫਲੇਟ ਵਗੈਰਾ ਹੋਣਗੇ ਜਾਂ ਮੀਡੀਆ ਨੂੰ ਕਵਰੇਜ ਹੋਏਗੀ ਤਾਂ ਉਹਦਾ ਆਪਾਂ ਪੇ ਕਰਨਾ, ਕਿਉਂਕਿ ਜੋ ਵੀ ਡਿਮਾਂਡ ਹੈ ਉਹ ਸਾਰਿਆਂ ਨੂੰ ਮਿਲ ਕੇ ਇਕੱਠੇ ਹੋ ਕੇ ਸਰਕਾਰ ਨੂੰ ਦੱਸਣੀ ਪਊਗੀ, ਤਾਂ ਜਾ ਕੇ ਪੀ ਐੱਸ ਟੈੱਟ ਦਾ ਪੇਪਰ ਆ ਸਕਦਾ। ਫਿਲਹਾਲ ਦੇ ਵਿੱਚ ਜਿਹੜੀ ਅਪਡੇਟ ਹੈ, ਜਿਹੜੇ ਕਹਿ ਰਹੇ ਕਿ ਪੰਜ ਦਸੰਬਰ ਨੂੰ ਨੋਟੀਫਿਕੇਸ਼ਨ ਜਾਂ ਨੋਟੀਫਿਕੇਸ਼ਨ ਆ ਰਿਹਾ ਜਾਂ ਪੇਪਰ ਹੋ ਰਿਹਾ, ਉਹ ਸਰਾਸਰ ਗਲਤ ਹੈ। ਜਿਹੜੀ ਡਿਪਾਰਟਮੈਂਟ ਡਾਇਰੈਕਟਰ ਨਾਲ ਗੱਲ ਹੋਈ, ਉਹ ਕਹਿੰਦਾ ਸਾਡਾ ਇਸ ਤਰ੍ਹਾਂ ਦਾ ਹਜੇ ਤੱਕ ਕੋਈ ਪਲਾਨ ਨਹੀਂ ਹੈਗਾ ਕਿ ਅਸੀਂ ਪੰਜ ਦਸੰਬਰ ਨੂੰ ਨੋਟੀਫਿਕੇਸ਼ਨ ਦੇ ਰਹੇ ਹਾਂ ਜਾਂ ਅਸੀਂ ਪੇ ਦਸੰਬਰ ਦੇ ਵਿੱਚ ਪੇਪਰ ਲੈ ਰਹੇ ਹਾਂ, ਹੈ ਨਾ। ਤਾਂ ਇੱਥੋਂ ਹੁਣ ਇੱਕ ਚੀਜ਼ ਕਲੀਅਰ ਹੋ ਗਈ ਕਿ ਪੀ ਐੱਸ ਟੈੱਟ ਜਿਹੜਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਆ ਰਿਹਾ, ਠੀਕ ਹੈ। ਹੁਣ ਹੁਣ ਤੁਸੀਂ ਇਹ ਸਮਝੋਗੇ ਚਲੋ ਪੱਚੀ 'ਚ ਨਹੀਂ ਆਊਗਾ ਤਾਂ ਜਨਵਰੀ ਫਰਵਰੀ 'ਚ ਆ ਜਾਊਗਾ, ਪੇਪਰ ਹੋ ਜਾਊਗਾ, ਠੀਕ ਹੈ। ਪਿੱਛੇ ਜਿਹੜੀ ਜਦੋਂ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਹੋਇਆ ਸੀ ਨਾ, ਉਦੋਂ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਦੋਂ ਵੀ ਪੇਪਰ ਪੀ ਐੱਸ ਟੈੱਟ ਦਾ ਹੋਊਗਾ ਦਸੰਬਰ ਦੇ ਮਹੀਨੇ ਹੋਊਗਾ, ਠੀਕ ਹੈ। ਮੰਨ ਲਓ ਜੇ ਇਹ ਦਸੰਬਰ ਦੇ ਵਿੱਚ ਪੇਪਰ ਨਹੀਂ ਹੁੰਦਾ ਤਾਂ ਤੁਸੀਂ ਮੰਨ ਸਕਦੇ ਹੋ ਕਿ ਪੀ ਐੱਸ ਟੈੱਟ ਦਾ ਪੇਪਰ ਦੋ ਹਜ਼ਾਰ ਛੱਬੀ ਦੇ ਵਿੱਚ ਦਸੰਬਰ ਦੇ ਵਿੱਚ ਹੋਊਗਾ, ਠੀਕ ਹੈ। ਹੁਣ ਤੁਸੀਂ ਇਹ ਦੇਖ ਲਓ, ਜਿਨ੍ਹਾਂ ਨੇ ਛੇ ਛੇ ਮਹੀਨੇ ਤਿਆਰੀਆਂ ਕਰ ਲਈਆਂ, ਠੀਕ ਹੈ, ਉਹ ਹੁਣ ਸਾਲ ਸਾਲ ਦਾ ਬੈਚ ਹੋਰ ਲੈ ਲਓ, ਪੈਸੇ ਦੀ ਬਰਬਾਦੀ ਕਰੋ। ਜਦੋਂ ਤੁਹਾਨੂੰ ਯੂਨੀਅਨ ਕਹਿੰਦੀ ਸੀ ਕਿ ਸਾਰੇ ਜਣੇ ਇਕੱਠੇ ਹੋ ਕੇ ਹਮਲਾ ਮਾਰੋ, ਪੀ ਐੱਸ ਟੈੱਟ ਦੀ ਹਜੇ ਤੱਕ ਕੋਈ ਗੱਲ ਨਹੀਂ ਹੈਗੀ, ਤਾਂ ਤੁਸੀਂ ਉਸ ਚੀਜ਼ ਨੂੰ ਬਹੁਤ ਲਾਈਟਲੀ ਵੇ ਨਾਲ ਲਿਆ, ਹੈ ਨਾ। ਤਾਂ ਅੱਜ ਉਹ ਚੀਜ਼ਾਂ ਦੇ ਜਿਹੜੇ ਨੇ ਨਤੀਜੇ ਹੁਣ ਤੁਹਾਨੂੰ ਭੁਗਤਣੇ ਪੈਣਗੇ, ਠੀਕ ਹੈ। ਬਾਕੀ ਯੂਨੀਅਨ ਸੰਘਰਸ਼ ਕਰ ਰਹੀ ਹੈ। ਜੇ ਤੁਸੀਂ ਫਿਰ ਵੀ ਚਾਹੁੰਦੇ ਹੋ ਕਿ ਪੇਪਰ ਜਨਵਰੀ ਫਰਵਰੀ 'ਚ ਹੋ ਜੇ, ਹੈ ਨਾ, ਸਰਕਾਰ ਨੇ ਤਾਂ ਸਪਸ਼ਟ ਕਿਹਾ ਹੋਇਆ ਕਿ ਅਸੀਂ ਦਸੰਬਰ ਦੇ ਮਹੀਨੇ ਹੀ ਪੇਪਰ ਲਵਾਂਗੇ, ਠੀਕ ਹੈ। ਇਸ ਤੋਂ ਬਾਅਦ ਪੱਚੀ ਵਾਲਾ ਦਸੰਬਰ ਗਿਆ ਤਾਂ ਸਮਝ ਲਓ ਪੇਪਰ ਹੈਗਾ ਛੱਬੀ ਦੇ ਦਸੰਬਰ 'ਚ ਹੋਊਗਾ। ਪਰ ਜੇ ਤੁਸੀਂ ਯੂਨੀਅਨ ਦਾ ਸਾਥ ਦਿਓ, ਠੀਕ ਹੈ, ਚਲੋ ਦਸੰਬਰ ਵਾਲਾ ਤਾਂ ਹੁਣ ਸਮਾਂ ਲੰਘ ਗਿਆ, ਕਿਉਂਕਿ ਹੁਣ ਸਮਾਂ ਬਹੁਤ ਥੋੜ੍ਹਾ, ਦਸੰਬਰ ਦੇ ਵਿੱਚ ਪੇਪਰ ਨਹੀਂ ਹੋ ਸਕਦਾ। ਤਾਂ ਇਸ ਕਰਕੇ ਅਗਲਾ ਜਿਹੜਾ ਪੇਪਰ ਹੋਊਗਾ ਉਹ ਉਹ ਜਿਹੜਾ ਸਰਕਾਰ ਦਾ ਮਨ ਇਹੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਪੇਪਰ ਲਵਾਂਗੇ, ਪਰ ਜੇ ਦੋ ਹਜ਼ਾਰ ਛੱਬੀ ਦੇ ਵਿੱਚ ਪੇਪਰ ਹੁੰਦਾ ਤਾਂ ਜਿਹੜੇ ਬੀਐਡ ਵਾਲੇ ਹੈ, ਹੈ ਨਾ, ਅਤੇ ਜਿਹੜੇ ਈ ਟੀ ਟੀ ਕੈਡਰ ਵਾਲੇ ਹੈ, ਉਹ ਸਾਰੇ ਜਿਹੜੇ ਹੈ ਰਹਿ ਜਾਣਗੇ, ਕਿਉਂਕਿ ਜਾਂਦੀ ਸਰਕਾਰ ਹੈ। ਪੀ ਐੱਸ ਟੈੱਟ ਦੋ ਹਜ਼ਾਰ ਛੱਬੀ ਦਾ ਇੱਕ ਇੱਕੋ ਸਾਲ ਹੈ ਜਿਹਦੇ ਵਿੱਚ ਸਰਕਾਰ ਨੇ ਸਾਰੇ ਕੰਮ ਕਰਨੇ ਨੇ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਮਾਰਚ ਦੇ ਵਿੱਚ ਜਿਹੜਾ ਹੈ ਇਲੈਕਸ਼ਨ ਹੋਣਗੇ, ਔਰ ਛੇ ਮਹੀਨੇ ਪਹਿਲਾਂ ਤੁਸੀਂ ਇਹ ਮੰਨ ਲਓ ਕਿ ਚੋਣ ਜਾਬਤਾ ਲੱਗ ਜਾਂਦਾ, ਕੋਡ ਆਫ ਕੰਡਕਟ ਜਿਹਨੂੰ ਕਿਹਾ ਜਾਂਦਾ, ਔਰ ਸਰਕਾਰ ਕੋਲ ਕੋਈ ਪਾਵਰ ਨਹੀਂ ਰਹਿ ਜਾਂਦੀ। ਇਸ ਤੋਂ ਬਾਅਦ ਤੁਹਾਡਾ ਮੰਨ ਲਓ ਕਿ ਪੇਪਰ ਅਗਲੀ ਸਰਕਾਰ ਲਊਗੀ, ਦਸੰਬਰ ਦੇ ਵਿੱਚ ਛੱਬੀ ਦੇ ਵਿੱਚ ਵੀ ਹੋਊਗਾ ਕਿ ਨਹੀਂ ਹੋਊਗਾ, ਕਿਉਂਕਿ ਗੈਪ ਇਹ ਕੋਈ ਪਹਿਲੀ ਵਾਰੀ ਨਹੀਂ ਹੈਗਾ, ਗੈਪ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਸਾਲਾਂ ਦੇ ਪਾਏ ਹੋਏ ਨੇ ਸਰਕਾਰ ਨੇ। ਤਾਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਡਾ ਸਤਾਈ ਤਰੀਕ ਦੀ Meeting ਦੇ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਸਤਾਈ ਅਕਤੂਬਰ ਨੂੰ ਪ੍ਰਤਾਪ ਬਾਗ ਫਾਜ਼ਿਲਕਾ ਦੇ ਵਿੱਚ ਗਿਆਰਾਂ ਵਜੇ Meeting ਰੱਖੀ ਗਈ, ਤੁਸੀਂ ਸਾਰਿਆਂ ਨੇ ਸਾਢੇ ਦਸ ਵਜੇ ਤੱਕ ਪਹੁੰਚ ਜਾਣਾ ਹੈ, ਠੀਕ ਹੈ। ਇਹਦੇ ਵਿੱਚ ਇਹ ਨਾ ਸੋਚੋ ਕਿ ਮੈਂ ਨਾ ਗਿਆ ਤਾਂ ਜ਼ਰੂਰੀ ਨਹੀਂ ਹੈਗਾ, ਹੋਰ ਚਲੇ ਜਾਣਗੇ। ਇੱਕ ਇੱਕ ਨਾਲ ਜਿਹੜਾ ਹੈ ਸਹਿਯੋਗ ਹੁੰਦਾ। ਤਾਂ ਸਾਰਿਆਂ ਨੂੰ ਬੇਨਤੀ ਹੈ ਜਿੰਨਾ ਵੀ ਤੁਸੀਂ ਪਹੁੰਚ ਸਕਦੇ ਹੋ। ਮੈਂ ਘੱਟੋ ਘੱਟ ਐਕਸਪੈਕਟ ਕਰਦਾ ਕਿ ਫਾਜ਼ਿਲਕਾ ਜ਼ਿਲ੍ਹੇ ਤੋਂ ਡੇਢ ਸੌ ਦੋ ਸੌ ਜਣਾ ਕੈਂਡੀਡੇਟ ਜਿਹੜਾ ਹੈ ਉਹ Meeting ਦੇ ਵਿੱਚ ਪਹੁੰਚੂਗਾ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਬੱਚੇ ਨੇ, ਕੈਡਰ ਹੈ, ਉਹ ਐਸੇ ਜਿਹੜਾ ਹੈ ਡਿਸਟ੍ਰਿਕਟ ਦੇ ਵਿੱਚ ਬੈਠਾ ਹੈ, ਚਾਹੇ ਉਹ ਜਲਾਲਾਬਾਦ ਹੋਵੇ, ਮਲੋਟ ਹੋਵੇ, ਠੀਕ ਹੈ, ਫਾਜ਼ਿਲਕਾ ਲੋਕਲ ਹੋਵੇ, ਠੀਕ ਹੈ, ਅਬੋਹਰ ਹੋਵੇ, ਸਾਰੇ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਬੱਚਾ ਉਹ ਲੋਕਲ ਬੈਠਾ। ਤਾਂ ਜਿਹੜੇ ਬੱਚੇ ਪੀ ਐੱਸ ਟੈੱਟ ਦੇ WhatsApp ਗਰੁੱਪਾਂ ਦੇ ਵਿੱਚ ਐਡ ਨਹੀਂ ਹੈਗੇ, ਯੂਨੀਅਨ ਦੇ ਗਰੁੱਪਾਂ ਦੇ ਵਿੱਚ, ਉਹ ਬੱਚੇ ਇਸ ਦਿੱਤੇ ਹੋਏ ਨੰਬਰ ਦੇ ਉੱਪਰ ਮੈਸੇਜ ਕਰ ਦਿਓ। ਤੇ ਜਿਹੜੇ ਬੱਚੇ ਦੋ ਜਾਂ ਤਿੰਨ ਗਰੁੱਪਾਂ ਦੇ ਵਿੱਚ ਬੈਠੇ, ਉਹਨਾਂ ਨੂੰ ਬੇਨਤੀ ਹੈ, ਅਸੀਂ ਵਾਰ-ਵਾਰ ਮੈਸੇਜ ਪਾ ਕੇ ਥੱਕ ਚੁੱਕੇ ਹਾਂ, ਉਹਨਾਂ ਨੂੰ ਬੇਨਤੀ ਕਿ ਉਹ ਗਰੁੱਪ ਲੈਫਟ ਕਰ ਦਿਓ, ਠੀਕ ਹੈ। ਦੋ ਦੋ ਤਿੰਨ ਤਿੰਨ ਗਰੁੱਪਾਂ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ, ਸਾਰੇ ਗਰੁੱਪਾਂ ਦੇ ਵਿੱਚ ਸੇਮ ਇਨਫੋਰਮੇਸ਼ਨ ਹੈ। ਤਿੰਨ ਤੋਂ ਚਾਰ ਗਰੁੱਪਾਂ ਦੇ ਵਿੱਚ ਜਿਹੜਾ ਹੈ ਯੂਨੀਅਨ ਦੇ ਗਰੁੱਪ ਜਿਹੜੇ ਬਣਾਏ ਗਏ ਨੇ, ਇੱਕ ਟੀਚਿੰਗ ਵਾਲਾ ਜਿਨ੍ਹਾਂ ਦਾ ਟੈਟ ਪਾਸ ਹੈ, ਉਹਨਾਂ ਨੂੰ ਦਿੱਤਾ ਗਿਆ ਕਿ ਉਹਨਾਂ ਨੂੰ ਇੱਕ ਆਉਣ ਵਾਲੀ ਜਿਹੜੀ ਪੋਸਟ ਆ ਉਹਨਾਂ ਬਾਰੇ ਰਿਗਾਰਡਿੰਗ ਦਿੱਤੀ ਜਾਵੇ। ਔਰ ਸਾਰੇ ਗਰੁੱਪਾਂ ਦੇ ਵਿੱਚ ਇਹ ਵਾਲਾ ਜਿਹੜਾ ਟੈਗ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਹੜਾ ਪੀ ਐੱਸ ਟੈੱਟ ਯੂਨੀਅਨ ਦੇ ਗਰੁੱਪ ਨੇ। ਇਸ ਤੋਂ ਇਲਾਵਾ ਜਿਹੜੇ ਕੋਈ ਗਰੁੱਪ ਹੈਗਾ ਉਹ ਯੂਨੀਅਨ ਦਾ ਗਰੁੱਪ ਨਹੀਂ ਹੈਗਾ, ਠੀਕ ਹੈ। ਤਾਂ ਇੱਕ ਚੀਜ਼ ਤੁਸੀਂ ਇਹ ਵੀ ਧਿਆਨ ਦੇ ਵਿੱਚ ਰੱਖਣੀ ਹੈ। ਦੂਜੀ ਗੱਲ ਜਿਹੜੀ ਮੈਂ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਤੁਹਾਨੂੰ ਪੰਫਲੇਟ ਆ ਮਿਲ ਗਿਆ ਹੋਏਗਾ, ਠੀਕ ਹੈ, ਸਤਾਈ ਅਕਤੂਬਰ ਨੂੰ, ਠੀਕ ਹੈ, ਦਿਨ ਸੋਮਵਾਰ, ਵਰਕਿੰਗ ਡੇ ਹੈ, ਸਾਰਿਆਂ ਨੇ ਇੱਕ ਦਿਨ ਕੋਈ ਚੱਕਰ ਨਹੀਂ ਹੈਗਾ, ਸਾਰੇ ਅਕੈਡਮੀਜ਼ ਆਫ ਹੋ ਜਾਣਗੀਆਂ, ਠੀਕ ਹੈ। ਸਾਰਿਆਂ ਨੇ ਇਸ Meeting ਦੇ ਵਿੱਚ ਪਹੁੰਚਣਾ ਜ਼ਰੂਰੀ ਹੈ, ਠੀਕ ਹੈ, ਤਾਂ ਕਿ ਆਪਾਂ ਜਿਹੜਾ ਹੈ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਕਢਵਾ ਸਕੀਏ। ਸਮੂਹ ਈਟੀਟੀ ਤੇ ਬੀਐਡ ਕਰ ਰਹੇ ਪਾਸ ਸਾਥੀ ਜਾਂ ਕਰ ਰਹੇ ਜਿਹੜੇ ਆ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਸਾਰੇ ਪਲੇਟਫਾਰਮ ਨੂੰ ਜਿਹੜਾ ਹੈ ਸਾਰੇ ਅਕੈਡਮੀਜ਼ ਨੂੰ ਮੈਸੇਜ ਲੱਗ ਚੁੱਕੇ ਆ, ਸਾਰੇ ਅਕੈਡਮੀਜ਼ ਪਹੁੰਚ ਰਹੀਆਂ, ਉਹਨਾਂ ਦੇ ਟੀਚਰਸ ਪਹੁੰਚ ਰਹੇ ਆ, ਤੁਸੀਂ ਵੀ ਸਾਰਿਆਂ ਨੇ ਪਹੁੰਚਣਾ, ਠੀਕ ਹੈ। ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਮੈਸੇਜ ਮਿਲਦਾ, ਤੁਸੀਂ ਸਾਰਿਆਂ ਨੇ ਪਹੁੰਚਣਾ। ਤਾਂ ਜਿਹੜੇ ਸਾਥੀ ਕੋਈ ਵੀ ਕੁਐਰੀ ਕੋਈ ਵੀ ਕੁਐਰੀ ਹੈ ਤੁਹਾਡੀ, ਕੋਈ ਚੀਜ਼ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਜਿਹੜਾ ਹੈ ਇੱਥੇ ਇਸ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਤੇ ਜੇ ਤੁਹਾਨੂੰ ਰਿਪਲਾਈ ਨਾ ਮਿਲੇ ਤਾਂ ਤੁਸੀਂ ਇਸੇ ਨੰਬਰ ਦੇ ਉੱਪਰ ਕਾਲ ਕਰਕੇ ਵੀ ਪੁੱਛ ਸਕਦੇ ਹੋ, ਠੀਕ ਹੈ। ਪਰ ਪਹਿਲੀ ਗੱਲ ਤੁਸੀਂ ਪਹਿਲਾਂ WhatsApp ਦੇ ਉੱਪਰ ਮੈਸੇਜ ਕਰਨਾ ਹੈ, ਤੁਹਾਨੂੰ ਦੋ ਜਾਂ ਤਿੰਨ ਘੰਟਿਆਂ ਦੇ ਵਿੱਚ ਕੋਈ ਨਾ ਕੋਈ ਰਿਪਲਾਈ ਜ਼ਰੂਰ ਮਿਲੂਗਾ, ਠੀਕ ਹੈ। ਤਾਂ ਸਾਰਿਆਂ ਨੂੰ ਬੇਨਤੀ, ਕਿਸੇ ਵੀ ਤਰੀਕੇ ਨਾਲ ਤੁਸੀਂ ਹੈਲਪ ਕਰ ਸਕਦੇ ਕਰੋ, ਠੀਕ ਹੈ। Meeting ਰੱਖੀ ਕਿਉਂ ਗਈ ਹੈ? ਕਿਉਂਕਿ ਵਾਰ-ਵਾਰ Meeting PostPone ਕੀਤੀਆਂ ਜਾ ਰਹੀਆਂ, ਕਿਉਂਕਿ ਤੁਹਾਡਾ ਰਿਸਪੌਂਸ ਖਾਸ ਨਹੀਂ ਹੈਗਾ, ਤਾਂ ਸਰਕਾਰ ਨੂੰ ਪਤਾ ਲੱਗ ਰਿਹਾ। ਜੇ ਖਾਸ ਹੁੰਦਾ ਤਾਂ ਆਪਣਾ ਪੇਪਰ ਦਸੰਬਰ ਦੇ ਵਿੱਚ ਆ ਜਾਣਾ ਸੀ, ਠੀਕ ਹੈ। ਜਿਹੜੀਆਂ ਅਫਵਾਹਾਂ ਚੱਲ ਰਹੀਆਂ ਸੀ ਇਹ ਸੱਚ ਵੀ ਹੋ ਜਾਣੀਆਂ ਸੀ, ਪਰ ਤੁਸੀਂ ਸਾਰੇ ਜਣੇ ਸਾਥ ਨਹੀਂ ਦਿੱਤਾ। ਤੁਹਾਨੂੰ ਅਸੀਂ ਵਾਰ-ਵਾਰ ਕਹਿੰਦੇ ਮਰ ਗਏ ਕਿ ਸਾਰੇ ਜਣੇ ਸਾਥ ਦਿਓ ਤਾਂ ਜਾ ਕੇ ਪੇਪਰ ਆ ਸਕਦਾ। ਤਾਂ ਉਹਦੇ ਲਈ ਹੁਣ ਤੁਹਾਨੂੰ ਫਿਰ ਬੇਨਤੀ ਹੈ, ਜੇ ਤੁਸੀਂ ਜਨਵਰੀ ਫਰਵਰੀ 'ਚ ਵੀ ਪੇਪਰ ਕਰਵਾਉਣਾ ਚਾਹੁੰਦੇ ਹੋ ਤਾਂ ਯੂਨੀਅਨ ਦੇ ਸਾਥ ਨਾਲ ਹੀ ਹੋਣਾ, ਐਵੇਂ ਨਹੀਂ ਹੋ ਸਕਦਾ। ਤਾਂ ਸਾਰਿਆਂ ਨੂੰ ਬੇਨਤੀ, ਜਿਵੇਂ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ ਉਹ ਕਰੋ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।